ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੜ੍ਹਦੇ ਪੰਜਾਬ YouTube channel ਵੇਖਣ ਵਾਲੇ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਆ। ਤੇ ਆਪਾਂ ਨਾ ਇੱਥੇ ਡੇਲੀ ਲੰਘਦੇ ਆ, ਪੁਲ ਤੋਂ ਚਰਸਤਾ ਪੈਂਦਾ ਵਾ ਤੇ ਡੇਲੀ ਕਿਸੇ ਨੇ ਮਾਂਜੇ ਖਿਲਾਰੇ ਹੁੰਦੇ ਆ ਜਾਂ ਕਦੀ ਕੁਝ ਰੱਖਿਆ ਹੁੰਦਾ ਵਾ। ਤੇ ਚਲੋ ਆਪਾਂ ਤੇ ਡੇਲੀ ਵੇਖਦੇ ਆ ਤੇ ਸਾਡੀ ਸੋਚ ਹੀ ਵੀ ਚਲੋ ਸਾਰੇ ਵੀਰਾਂ ਭਰਾਵਾਂ ਦੇ ਤੱਕ ਇਹ ਪਹੁੰਚਾਈਏ। ਤੇ ਚਲੋ ਆਪਾਂ ਹੋਰ ਵੀ ਕੋਈ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ ਜ਼ਰੂਰ। ਇਹ ਕੰਮਾਂ ਦੇ ਵਿੱਚ ਚਲੋ ਕੁਝ ਨਹੀਂ ਰੱਖਿਆ ਤੇ ਵਹਿਮਾਂ ਭਰਮਾਂ ਵਿੱਚ ਨਾ ਪਿਆ ਕਰੀਏ। ਤੇ ਆਹ ਵੇਖ ਲਓ, ਲਓ ਜੀ, ਇੱਕ ਆਹ ਜੇ ਤੇ ਇੱਕ ਹੀ ਇੱਧਰਲੀ ਸਾਈਡ ਤੇ ਆ।
ਫਿਰ ਖਿਲਾਰ ਬੜੇ।
ਬਾਕੀ ਹੁਣ ਆਪਾਂ ਤੁਹਾਨੂੰ ਇੱਥੇ ਲੱਭ ਕੇ ਲਾਗੇ ਬੰਨੇ ਚਲੋ ਹੋਰ ਵੀ ਕੋਈ ਦਿਖਾਉਂਦੇ ਆ ਵੀ ਕੀ ਕੀ ਸੁੱਟਦੇ ਇੱਥੇ। ਤੇ ਆਹ ਸਾਰੇ ਵੀਰ ਭਰਾ ਆਪਣੇ ਨਾਲ ਪਹੁੰਚੇ। ਆਪਾਂ ਡੇਲੀ ਚਲੋ ਸਾਡੇ ਰਾਹ ਹੀ ਇਹੋ ਪੈਂਦਾ ਵਾ ਤੇ ਗਾਵੇਂ ਦੇ ਨਾਲ ਬਿਲਕੁਲ ਆ ਨਹਿਰ ਨਦੀ ਆ। ਤੇ ਆਹ ਨਹਿਰ ਤੁਸੀਂ ਚੈੱਕ ਕਰ ਸਕਦੇ ਜੇ। ਪਿੰਡ ਤਾਂ ਚਲੋ ਨਾਮ ਆਪਾਂ ਨਹੀਂ ਲੈ ਸਕਦੇ, ਕਈ ਵੀਰ ਭਰਾਵਾਂ ਨੂੰ ਇਤਰਾਜ਼ ਵੀ ਜ਼ਰੂਰ ਹੋਊਗਾ। ਤੇ ਫਿਰ ਤੁਰ ਕੇ ਲਓ ਜੀ, ਇੱਕ
ਉਹ ਪਈ ਉਧਰ ਬੋਤਲ ਪਈ ਹੈਗਾ।
ਲੈ ਵੀ ਮਿੱਤਰਾ,
ਬੋਤਲ ਪਤਾ ਨਹੀਂ ਵੀ ਉਹ 'ਚ ਦਾਰੂ ਆ ਜਾਂ ਕੀ ਆ।
ਲੈ
ਆਹ ਵੇ ਨਾਰੀਅਲ,
ਆ ਵੀ ਕਾਰਡ ਹੈਗਾ।
ਲਓ ਜੀ ਨਾਰੀਅਲ ਵੀ ਪਏ ਆ। ਤੇ ਬਾਕੀ ਹੁਣ ਆਪਾਂ ਲਿਫਾਫਾ ਖੋਲ ਕੇ ਵੇਖ ਰਾਣੇ।
ਇਹ ਹਰਾਣੇ ਕੀ ਹੈ ਕੌਣ ਤੇ ਲੈ ਵੀ ਬਾਬਾ ਲੱਡੂ
ਲੈ ਵੀ ਬਾਬਾ ਲੱਡੂ ਹੀ।
ਲਓ ਜੀ ਇੱਧਰ ਲੱਡੂ।
ਪਹਿਲਾਂ ਦੇ ਲੱਡੂ ਛਕੋ ਹਾਂ ਇੱਕ ਇੱਕ ਜਣੇ।
ਲਓ ਜੀ, ਇਹ ਆਪਾਂ ਤੁਹਾਨੂੰ ਲਾਈਵ ਹੀ ਆਪਾਂ ਖਾ ਕੇ ਦਿਖਾਵਾਂਗੇ ਵੀ ਇਹ ਵਹਿਮਾਂ ਭਰਮਾਂ ਦੇ ਵਿੱਚ ਕੁਝ ਨਹੀਂ। ਆਪਾਂ ਬਾਬੇ ਦੀਪ ਸਿੰਘ ਜੀ ਨੂੰ ਮੰਨਦੇ ਆ, ਪੂਰੀ ਆਸ ਆ ਆਪਾਂ ਨੂੰ ਵੀ ਇਹੋ ਜਿਹੇ ਜਾਦੂ ਟੂਣੇ ਚਲੋ ਕੁਝ ਨਹੀਂ ਰੱਖਿਆ ਇਹਨਾਂ ਦੇ ਵਿੱਚ।
ਲੱਡੂ ਖਾਓ ਜੀ। ਖਾ ਲੈਨੇ।
ਧੰਨ ਧੰਨ ਬਾਬਾ ਦੀਪ ਸਿੰਘ।
ਤੇ ਲਾਈਵ ਆਪਾਂ ਤੁਹਾਨੂੰ ਖਾ ਕੇ ਵੀ ਦਿਖਾਵਾਂਗੇ, ਕੋਈ ਚੱਕਰ ਨਹੀਂ।
ਕੈਮਰਾਮੈਨ ਤੁਸੀਂ ਵੀ ਖਾ ਲਓ ਇੱਕ ਲੱਡੂ।
ਲਓ ਜੀ ਲਾਈਵ ਆਪਾਂ ਦਿਖਾ ਰਹੇ ਹਾਂ ਲੱਡੂ।
ਨਿਆਣੇ ਇੱਧਰ ਵੇਖਣ ਦੇ।
ਤੇ ਉਧਰ ਆਹ ਪੁਲ ਤੇ ਰੌਣਕਾਂ ਵੀ ਲੱਗੀਆਂ ਵੇਖੋ ਨਿਆਣਿਆਂ ਦੀਆਂ, ਪਤਾ ਨਹੀਂ ਨਹਾਉਣ ਆਏ ਆ। ਨਹਾਉਣ ਆਏ ਜੇ? ਚਲ ਆ ਜਾ, ਤੇਰਾ ਵੀ ਪਾ ਦਿੰਦੇ ਵਲੌਗ ਆਪਾਂ।
ਬਾਬਾ ਮੇਰਾ ਪਾ।
ਆ ਵੇਖ ਲਓ ਜੀ ਲੱਡੂ ਆਪਾਂ ਖਾ ਰਹੇ ਹਾਂ। ਤੇ ਆ ਬਾਕੀ ਹੋਰ ਵੀ ਖੋਲ ਕੇ ਆਪਾਂ ਵੇਖਾਂਗੇ ਵੀ ਕਿਹੜੀ ਕਿਹੜੀ ਆਈਟਮ ਇਹਦੇ ਵਿੱਚ, ਜੋ ਵੀ ਆਪਾਂ ਬਿਲਕੁਲ ਤੁਹਾਨੂੰ ਇੱਥੇ ਹੀ ਭੰਨ ਕੇ ਖਾ ਜਾਣਾ ਆਪਾਂ। ਤੇ ਇਹ ਚੀਜ਼ਾਂ ਜਿਹੜੀਆਂ ਵੀ ਹੱਥ ਜੋੜ ਕੇ ਬੇਨਤੀ ਆ।
ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਇਹ ਸਾਰਿਆਂ ਨੇ ਆਪੋ ਆਪਣੇ ਕਰਮ ਦਾ ਖਾਣਾ।
ਹਾਂ ਹਾਂ,
ਹੁਣ ਮੈਂ ਤੇਰਾ ਕਰਮ ਮੈਂ ਨਹੀਂ ਖਾ ਲੈਣਾ, ਤੂੰ ਮੇਰਾ ਕਰਮ ਨਹੀਂ ਖਾ ਲੈਣਾ।
ਚਾਹ ਵੇਖ ਲਓ ਆਪਾਂ ਛਕ ਰਹੇ ਹਾਂ।
ਇਹ ਟੂਣੇ ਟੱਪੇ ਨਾਲ ਕੁਝ ਨਹੀਂ ਹੁੰਦਾ।
ਕੋਈ ਨਹੀਂ ਕੋਈ ਨਹੀਂ।
ਆ ਹੁਣ ਅਸੀਂ ਟੂਣਾ ਖਾ ਨਹੀਂ ਰਹੇ।
ਤੇ ਹੱਥ ਜੋੜ ਕੇ ਵੀ ਬੇਨਤੀ ਕੋਈ ਇਹ ਵਹਿਮਾਂ ਭਰਮਾਂ ਦੇ ਵਿੱਚ ਨਾ ਪਿਆ ਕਰੋ। ਨਹਾਉਣਾ ਜੇ?
ਕੀ ਕਰਨਾ ਹੈ ਬੱਚਿਓ?
ਮਿਹਨਤ ਕਿਹੜੀ ਕਾਹਦੀ ਮਿਹਨਤ?
ਕਿੱਥੇ
ਚਵੰਡੇ। ਠੀਕ ਆ, ਪਿੰਡ ਚਵੰਡਾ ਕਰਾਂ। ਠੀਕ।
ਟੋਣੇ ਬੜੇ ਹੁੰਦੇ ਇੱਥੇ ਤੁਹਾਡੇ ਪੁਲ ਤੇ ਹੁੰਦੇ ਆ।
ਤੇ ਲਓ ਜੀ ਆ ਵੀ ਵੀਰ ਵੀ ਕਹਿੰਦੇ ਆ ਵੀ ਟੂਣੇ ਇੱਥੇ ਬਹੁਤ ਜ਼ਿਆਦਾ ਹੁੰਦੇ ਆ।
ਅੱਜ ਫੇਰ ਕੀਤਾ ਜੇ।
ਤੇ ਚਲੋ ਆਪਣਾ ਫਾਇਦਾ ਕਰਨ ਲਈ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ।
ਨਾ ਤੇ ਖਾਲੀ ਇਹ ਖਾਲੀ ਆ, ਖਾਲੀ ਆ।
ਤੇ ਜਿਹੜੇ ਚਲੋ ਆ ਪੈਸੇ ਤੁਸੀਂ ਖਰਚਦੇ ਜੇ ਲੱਡੂਆਂ ਦੇ,
ਆ ਕੀ ਆ? ਮੌਲੀ ਬਾਲਾਂ ਰੱਖਣੀਆਂ ਆ ਗਈਆਂ।
ਇਹ ਨਾਲ ਇਹ ਨਰੀਅਲ ਆ, ਮੌਲੀ ਬੁੱਚ ਪਾਈਏ ਕਿ ਗੁੜ ਤੇ ਬੰਨਿਆ ਕਰਾਂਗੇ।
ਇਹ ਨਾਰੀਅਲ ਦੇ ਮੌਲੀ ਚਲ ਇਹ ਗੁੱਟਾਂ ਦੇ ਬੰਨਾਂਗੇ ਆਪਾਂ ਹਨਾ। ਹਾਂਜੀ, ਇਹ ਚੜ੍ਹਦੇ ਪੰਜਾਬ ਵਾਲਾ, ਚੜ੍ਹਦੇ ਪੰਜਾਬ ਵਾਲੇ।
ਮੌਲੀ ਫੜ ਓਏ, ਕੰਮ ਆਊਗੀ।
ਹਾਂ, ਇਹ ਬਲੌਗ ਆਪਾਂ ਪਾਵਾਂਗੇ ਤੇ ਵੀਰਾਂ ਭਰਾਵਾਂ ਤੱਕ ਸ਼ੇਅਰ ਕਰਾਂਗੇ। ਤੇ ਤੁਹਾਨੂੰ ਵੀ ਆਪਾਂ ਆਪਣਾ ਪਿੰਡ ਇਹੋ ਲਾਗੇ ਹੀ ਆ।
ਇਹਨੂੰ ਹੁਣ ਨਾਰੀਅਲ ਨੂੰ ਕਿੱਦਾਂ ਵੱਢੀਏ?
ਆਹ ਨਾਰੀਅਲ ਵੀ ਆਪਾਂ ਬਿਲਕੁਲ ਤਾਂ ਆਪਾਂ ਲਾਈਵ video ਦੇ ਵਿੱਚ ਹੀ ਖਾਵਾਂਗੇ ਇਹਦੇ।
ਨਹੀਂ ਸੁਰਤ ਨਹੀਂ ਆਉਣ ਡਈ।
ਹੈਂ, ਆਹ ਤੇ ਚੁੰਨੀ ਆ ਵੇਖੋ ਵੀਰ ਨੇ ਬੱਧੀ ਹੋਈ ਆ ਸਿਰ ਤੇ।
ਚੁੰਨੀ ਮੱਥੇ ਤੇ ਮੰਨ ਲਈ ਹੈ।
ਬੱਚਿਆਂ ਨੂੰ ਪਾ ਦੀ ਥੋੜਾ ਜਿਹਾ।
ਚਲੋ ਇਹ ਹੈਂ ਮੱਛੀਆਂ ਨੂੰ ਪਾ ਦੇ, ਕੋਈ ਚੱਕਰ ਨਹੀਂ।
ਹੋ ਗਿਆ। ਉਹ ਤੇਰਾ ਭਲਾ ਇਹ ਤੇਰਾ ਇਹ ਵੀ ਖਾਣਾ ਹੈ?
ਹੈਂ, ਇਹ ਵੀ
ਨਾਰੀਅਲ
ਖਾ ਲਿਆ ਵੀ
ਖਾਣਾ, ਲਾਈਵ ਵੀ ਖਾਣਾ,
ਵੀ ਖਾਣਾ ਹੈ,
ਖਾ ਲੈਣਾ ਆ ਕੇ।
ਤੁਹਾਨੂੰ ਵੀ ਖਵਾਉਂਦੇ ਖਾਣਾ ਜੇ। ਲਓ ਜੀ, ਆਹ ਵਹਿਮਾਂ ਭਰਮਾਂ ਦੇ ਵਿੱਚ ਬੱਚੇ ਜ਼ਰੂਰ ਹੈਗੇ ਆ। ਚਲੋ ਇਹ ਵੀ ਚੰਗੀ ਗੱਲ ਆ ਵੀ ਨਹੀਂ ਖਾਣੀ ਚਾਹੀਦੀ ਚੀਜ਼ ਕਿਤੇ ਤੇ, ਪਰ ਆਪਾਂ ਨੂੰ ਨਹੀਂ ਇਹੋ ਜਿਹਾ ਕੋਈ ਵੀ ਹੈਗਾ।
ਡਰ ਖਤਰਾ।
ਤੇ ਸਾਨੂੰ ਪੂਰੀ ਆਸ ਆ ਬਾਬਾ ਦੀਪ ਸਿੰਘ ਤੇ ਵੀ ਚਲੋ
ਪਰ ਇਹ ਟੁੱਟਣ ਨਹੀਂ ਡਿਆ।
ਮਤਲਬ ਇਦਾਂ ਦੁਕਾਨਾਂ ਤੋਂ ਲੋਕੀ ਫੜ ਕੇ ਲਿਆਉਂਦੇ ਆ, ਇੱਥੇ ਆ ਕੇ ਰੱਖ ਦਿੰਦੇ, ਇਹਨਾਂ ਨੂੰ ਕੀ ਹੋ ਗਿਆ?
ਲਿਆਉਂਦੇ। ਤੇ ਆ ਨਹੀਂ, ਜਿਹੜੇ ਨਾਰੀਅਲ ਉਹ ਵੇਚਦੇ ਕੱਚੀ ਗਿਰੀ, ਉਹ ਵੀ ਇੱਥੋਂ ਫੜ ਕੇ ਵੇਚਦੇ ਆ।
ਆਹ ਨਹਿਰਾਂ 'ਚ ਲੈ ਵੀ ਰਾਣਿਆ, ਆਹ ਕੀ ਸ਼ਰਾਬ ਹੈ, ਇਹ ਕੀ
ਉਹ ਵੀ ਨਹਿਰਾਂ ਦੇ ਵਿੱਚੋਂ ਹੀ ਬਾਈ ਜੀ ਵੇਚਦੇ ਜੇ ਫੜ ਕੇ।
ਜਾ ਕੇ ਗੁੱਟ
ਆ?
ਤੇ ਆਹ ਬੋਤਲ ਵੀ ਇੱਕ ਪਈ ਆ, ਪਤਾ ਨਹੀਂ ਵੀ ਹੁਣ ਇਹ ਕੀ ਆ।
ਤੇ ਬੰਨ ਦੇ।
ਆਪਾਂ ਤਾਂ ਚਲੋ ਇਹਨੂੰ ਹੱਥ ਵੀ ਨਹੀਂ ਲਾ ਸਕਦੇ, ਆਪਾਂ ਨਾ ਖਾਂਦੇ ਤੇ ਨਾ ਪੀਂਦੇ। ਜਿਹੜੀ ਖਾਣ ਵਾਲੀ ਸ਼ੈ ਆਪਾਂ ਜ਼ਰੂਰ ਖਾ ਲਈ ਆ।
ਹਾਂ
ਤੇ ਇੱਧਰ ਹੁਣ ਰਾਣੇ ਦੀ ਲੱਗਣ ਦੀ ਆ ਮਿਹਨਤ। ਹੈਂ, ਆਹ ਇੱਥੋਂ ਫੜਿਆ ਆਪਾਂ, ਵਿੱਚੋਂ ਵੀ ਫੜਾਂਗੇ ਜੇ ਕੋਈ ਆ ਗਿਆ ਤੇ।
ਇਹ ਤੇ ਯਾਰ ਆਪੋ ਆਪਣੇ ਕਰਮ ਹੈ, ਟੂਣੇ ਟੱਪੇ ਨਾਲ ਕੀ ਕਰ ਲੂ ਕੋਈ ਹੁਣ।
ਕੋਈ ਨਹੀਂ, ਕੋਈ ਨਹੀਂ, ਇਸ ਤਰ੍ਹਾਂ ਨਹੀਂ ਵੀ ਕੁਝ ਵੀ ਬਣਦਾ ਹੁੰਦਾ। ਮਿਹਨਤ ਕਰੋ ਡਟ ਕੇ ਤੇ ਫਿਰ ਕਮਾਈ ਦੇ ਵਿੱਚ ਬਰਕਤ ਪੈਂਦੀ ਆ। ਸਹੀ ਗੱਲ ਆ ਨਾ?
ਬਿਲਕੁਲ।
ਤੇ ਐਦਾਂ ਹੁਣ ਕੋਈ ਖਰਚਾ ਹੋਊਗਾ 500-700 ਨੇ, ਉਹ ਚਲੋ ਕੋਈ ਗੁਰਦੁਆਰੇ ਜਾਂ ਕਿਸੇ ਗਰੀਬ ਨੂੰ ਦੇ ਦਿੰਦਾ।
ਹੂੰ। ਰਾਣੇ ਵੀਰ ਦੀ ਮਿਹਨਤ ਬਹੁਤ ਲੱਗ ਰਹੀ।
ਤੇ ਰਾਣੇ ਦੀ ਮਿਹਨਤ ਵੀ ਲੱਗਣ ਦੀ ਆ ਪੂਰੀ।
ਕਰੋ ਮੇਰੇ ਨਾਲ ਮਿਹਨਤ ਕਰਾਓ।
ਲਓ ਜੀ, ਆਹ ਦੇੜਤਾ ਜੇ ਐ, ਇਹਨੂੰ ਕਹਿੰਦੇ ਜੀ ਪਾਵਰ।
ਹਾਂ ਵੀ ਵਿੰਦਰ,
ਤੇ ਇਹੋ ਜਿਹੇ ਵਹਿਮਾਂ ਭਰਮਾਂ 'ਚ ਨਾ ਪਿਆ ਕਰੋ ਮੇਰੇ ਵੀਰ, ਤੇ ਉਹ ਕਿਸੇ ਗਰੀਬ ਨੂੰ ਦਾਨ ਕਰ ਦਿਆ ਕਰੋ, ਜਿਹੜਾ ਚਲੋ 500-700 ਜਾਣ ਭਲਾ ਕਰ ਦਿਆ ਕਰੋ।
ਟੂਣੇ ਟੱਪੇ ਨਾਲ ਕੱਖ ਨਹੀਂ ਹੁੰਦਾ ਹੈਂ। ਉਹ ਕਿਸੇ ਦਾ ਗਰੀਬ ਦਾ ਭਲਾ ਕਰ ਦਿਆ ਕਰੋ।
ਤੇ ਆਹ ਵੇਖ ਲਓ।
ਇਹ ਆਪੋ ਆਪਣਾ ਕਰਮ ਹੁੰਦਾ, ਕਿਸੇ ਦਾ ਕਰਮ ਖਾ ਤੇ ਆਪਾਂ ਲੈਣਾ ਨਹੀਂ ਹੈ।
ਇੱਧਰ ਆ ਚੱਲੀਏ ਮਾੜਾ ਜਿਹਾ।
ਹਾਂ,
ਲੱਗਿਆ ਗਿਆ ਫੋਨ ਆਉਂਦਾ
ਹੁਣ ਸਾਡੇ ਕਰਮਾਂ 'ਚ ਨਾਰੀਅਲ ਹੀ ਟੂਣੇ ਵਾਲਾ ਤੇ ਹੁਣ ਹੀ ਖਾਣਾ ਵਾ।
ਲੋ ਆਕੜਾ ਕੱਟੀ ਗਈ ਆ ਚੱਲਣ ਦੀ।
ਇਹ ਰੋਜ਼ ਹੀ ਲੰਘੀਦਾ ਨਾ ਇੱਥੋਂ, ਕੋਈ ਨਾ ਕੋਈ ਮਿਲਦਾ ਹੀ ਆ। ਨਹੀਂ ਨਹੀਂ ਚੱਲਣ ਦੇ।
ਠੀਕ ਆ, ਠੀਕ ਆ।
ਕਦੀ ਕੁਝ, ਕਦੀ ਇੱਥੇ ਜਿੰਦਰੇ ਪਏ ਹੁੰਦੇ ਸੀ ਚਾਬੀਆਂ ਵਿੱਚ ਹੀ, ਕਦੀ ਕੁਝ।
ਕਦੀ ਕੁਝ ਹਾਂ, ਤੇ ਇਸ ਕਰਕੇ ਚਲੋ
ਹੈਂ
ਉਹ ਦਿਖਾ ਦਿੱਤਾ ਆਪਾਂ ਮਾਂਜੇ ਆ ਵੇਲਾ, ਇਹ ਰੋਜ਼ ਹੀ ਪਏ ਹੁੰਦੇ ਇਸ ਤਰ੍ਹਾਂ ਹੀ। ਲਓ ਜੀ, ਆਪਾਂ ਚਲੋ ਹਫ਼ਤੇ 'ਚ ਇੱਕ ਦੋ ਚੱਕਰ ਐ ਨੂੰ ਮਾਰਦੇ ਆ। ਤੇ ਵੀਰ ਹੋਣੀ ਇੱਥੋਂ ਦੇ ਕਹਿੰਦੇ ਵੀ ਡੇਲੀ ਮਾਂਜੇ ਉਹ ਕਿਤੇ ਗੁਰਦੁਆਰੇ ਚੜਾਇਆ ਕਰੋ, ਗੁਰੂ ਘਰ ਚੜ੍ਹਾ ਤੇ ਹੈਂ ਕਿਸੇ ਗਰੀਬ ਨੂੰ ਦੇ ਦਿਆ ਕਰੋ, ਚਲੋ ਉਹ ਵੀ ਭਲਾ ਹੀ ਹੁੰਦਾ ਵਾ।
ਕਿਸੇ ਗਰੀਬ ਘਰ ਦੇ ਦਿਆ ਕਰੋ ਮਾਂਜੇ ਯਾਰ।
ਅੱਛਾ ਜੀ, ਲਓ ਜੀ,
ਨਾਰੀਅਲ ਪਿੰਡ ਵਾਲੇ ਖਾਂਦੇ ਆ।
ਇਸ ਤਰ੍ਹਾਂ ਗਾਂਹ ਜਾਈ ਜਾਂਦੇ ਪਾਕਿਸਤਾਨ ਨੂੰ। ਲਓ ਜੀ, ਪਾਕਿਸਤਾਨ ਦਾ ਲੱਗੇ ਜੇ ਬੇੜਾ ਗਰਕ ਕਰਨਾ। ਉਹਦੇ ਪਹਿਲਾਂ ਹੀ ਬਾਹਲਾ ਗਰੀਬ ਆ। ਇੱਧਰ ਜ਼ੋਰ ਪੂਰਾ ਲੱਗਣ ਡਿਆ ਤੇ ਛਿਲਤਾ ਆਲੂ ਵਾਂਗ ਬਾਈ ਨੇ।
ਮੇਰੀ ਚੰਗੀ ਨਿਕਲੀ ਹੋਣੀ।
ਆ ਤੇਰੇ ਸਦਕੇ ਆ ਕਾਲ, ਸਤਿ ਸ੍ਰੀ ਅਕਾਲ ਕਰਾਤੀ ਆ ਚਿੱਟੀ ਗਿਰੀ। ਇਹ ਹੁਣ ਕੱਢ ਕੇ ਆਪਾਂ ਆਹ ਰਾਣਾ ਪਿਆ ਹੀ ਸਵਾਦ ਵੇਖਣ ਦਾ ਪਿਆ ਜੀ।
ਅਰੇ ਇਹਨੂੰ ਵਿੱਚ ਕੀ ਹੋ ਗਿਆ ਨਾ ਹੈ?
ਕੋਈ ਚੱਕਰ ਨਹੀਂ ਤੇ ਯਾਰ, ਆਪਾਂ ਹੁਣੇ ਹੁਣੇ ਖਾ ਲੈਣਾ, ਪਾਣੀ ਵੀ ਪੀ ਲੈਣਾ, ਚੱਲ ਡੁੱਲ ਗਿਆ ਕੋਈ ਗੱਲ ਨਹੀਂ, ਪਾਣੀ ਆਂਦੇ ਚੰਗਾ ਹੁੰਦਾ ਰਾ।
ਪਾਣੀ ਵੀ ਪੀਣਾ ਸੀ, ਪਾਣੀ ਤੇ ਹੁਣ ਡੁੱਲ ਗਿਆ।
ਤੇ ਆਪਾਂ ਬੱਚਿਆਂ ਨੂੰ ਨਹੀਂ ਦੇ ਸਕਦੇ ਕਿਉਂਕਿ ਚਲੋ ਆਪੋ ਆਪਣਾ ਹੁੰਦਾ ਇਹਨਾਂ ਦਾ, ਹਨਾ।
ਕਰੋ ਚੈੱਕ। ਆ ਲਓ ਵੀ।
ਕੋਈ ਵੇਖੇ ਤੇ ਆਖੇ ਸਾਡੇ ਬੱਚਿਆਂ ਨੂੰ ਕੀ ਖਵਾਤਾ ਹੈ।
ਹਾਂ, ਵੀ ਖਵਾਤਾ ਕੁਝ, ਰੱਬ ਨਾ ਕਰੇ। ਆਹ ਦਿਖਾਓ ਗਿਰੀਆਂ, ਆਹ ਖਾਣ ਦੇ ਜੀ ਆਪਾਂ ਲਾਈ ਵੀ, ਤੇ ਆਪਾਂ ਵੇਖਦੇ ਵੀ ਕੀ ਹੁੰਦਾ। ਹੋਣਾ ਤੇ ਕੋਈ ਨਹੀਂ, ਵਹਿਮ ਹੀ ਹੈ, ਤੇ ਵਹਿਮ ਦਾ ਕੋਈ ਇਲਾਜ ਨਹੀਂ ਆ।
ਇਹ ਤਾਂ ਗੱਲ ਹੈ।
ਆਪਾਂ ਇਲਾਜ ਕਰਤਾ ਵੇਖੋ, ਪਰ ਇਲਾਜ ਹੁੰਦਾ ਨਹੀਂ ਕੋਈ।
ਲਿਫਾਫੇ ਪਾਓ ਜੇ ਪਾਓ। ਹਾਂ
ਹੈ ਜੀ।
ਨਹੀਂ ਖਾ ਕੇ ਕੰਮ ਨਿਬੇੜੋ।
ਕਿੱਥੇ ਆ?
ਕੀ ਆ ਗਿਆ?
ਆਉਨੇ ਆ, ਇੱਕ ਮਿੰਟ। ਸੱਪ।
ਸੱਪ ਆ ਗਿਆ ਏ? ਸੱਪ ਵੀ ਦਿਖਾਉਂਦੇ ਆ।
ਨਾ
ਢੇੜ।
ਲਓ ਜੀ,
ਢੇੜ ਦੇ।
ਆਹ ਵੇਖੋ ਜੀ।
ਹੋਰ ਕੋਈ ਗੱਲ ਜੇ ਸ਼ੇਅਰ ਕਰਨੀ ਹੋਵੇ।
ਫੇਰ ਇਹੋ ਹੀ ਆ ਵੀ ਚਲੋ ਆਹ ਕੰਮਾਂ 'ਚ ਨਾ ਪਿਆ ਕਰੋ, ਗਰੀਬਾਂ ਨੂੰ ਦਾਨ ਕਰੋ।
ਜਾਦੂ ਟੂਣੇ ਵਾਲਿਆਂ 'ਚ, ਜਾਦੂ ਟੂਣੇ ਵਾਲਿਆਂ 'ਚ।
ਜਾਦੂ ਟੂਣੇ ਦੇ ਵਿੱਚ ਕੱਖ ਨਹੀਂ ਰੱਖਿਆ ਤੇ ਆਪਾਂ।
ਨਾ ਨਾ, ਤੇਰਾ ਕੀ ਵਿਚਾਰ ਹੈ ਇਹਦੇ ਬਾਰੇ? ਨਹੀਂ ਤੂੰ ਹੀ ਕਰਨਾ, ਮੈਨੂੰ ਦੇ ਥੋੜੀ ਹੋਰ।
ਮੇਰਾ ਤੇ ਇਹੋ ਵਿਚਾਰ ਆ ਵੀ ਏਦਾਂ ਵਹਿਮਾਂ
ਹੂੰ।
ਸਾਨੂੰ ਫੋਨ ਕਰ ਲਿਆ ਕਰ।
ਭਰਮਾਂ 'ਚ ਨਾ ਪਿਆ ਕਰੋ।
ਹਾਂ ਹਾਂ,
ਬਣਾਉਂਦੇ।
ਠੀਕ ਆ, ਆਪਣੇ ਘਰ ਬਾਰੇ ਸੋਚੋ, ਆਪਣੀ ਲਾਈਫ ਸੋਚੋ, ਆਪਣਾ ਕੰਮਕਾਰ ਕਰੋ, ਵਧੀਆ ਜ਼ਿੰਦਗੀ ਜੀਓ।
ਚੱਕਰ ਭਲਾ ਕੀ ਹੈ, ਚਲੋ ਹੋਊਗਾ ਵੀ ਆਪਾਂ ਨੂੰ ਨਹੀਂ ਹੈਗਾ ਵੀ ਇਹਦੇ ਵਿੱਚ ਕੁਝ ਵੀ, ਤੇ ਹੋਊਗਾ ਵੀ ਜਿਹੜੇ ਕਰਦੇ ਉਹਨਾਂ ਨੂੰ ਪਤਾ ਹੋਊਗਾ ਵੀ ਹੁੰਦਾ ਵਾ ਕੁਝ, ਤੇ ਆਪਾਂ ਚਲੋ ਸਾਡੇ ਸਾਹਮਣੇ ਖਾ ਲਿਆ ਵਾ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਸਹੀ ਆ ਨਾ? ਤੇ ਉਹ ਕੋਈ ਗਰੀਬ ਨੂੰ ਦਿਓ ਤੁਹਾਡੀ ਮਤਲਬ।
ਸਾਡਾ ਵੀਡੀਓ ਖਾਣ ਦਾ ਮਕਸਦ ਇਹੋ ਹੀ ਹੈ ਕਿ ਜੇ ਆਪਾਂ ਉੱਦਾਂ ਵੀਡੀਓ ਪਾ ਦਿੰਦੇ, ਕਿਸੇ ਨੇ ਕਹਿਣਾ ਇਹਨਾਂ ਦੇ ਆਪ ਖਾਧਾ ਹੀ ਨਹੀਂ, ਹਨਾ, ਵੀ ਉੱਦਾਂ ਵੀਡੀਓ ਪਾਤੀ ਆ,
ਹਾਂ, ਤੁਹਾਡੇ ਸਾਹਮਣੇ ਆਹ ਬੋਤਲ ਵੀ ਦਿਖਾ ਦਿਓ, ਪਤਾ ਨਹੀਂ ਸ਼ਰਾਬ ਉਹਦੇ ਵਿੱਚ ਆਪਾਂ ਪੀਂਦੇ ਨਹੀਂ ਆ, ਨਹੀਂ ਤੇ ਭਾਵੇਂ ਵੀ ਪੀ ਲੈਂਦੇ ਜੇ ਪੀਂਦੇ ਹੁੰਦੇ ਨੇ। ਚਾਹ ਕਿਸੇ ਨੇ 200-400 ਰੁਪਇਆ ਖਰਚਿਆ ਹੀ ਹੋਊਗਾ।
ਉਹ ਕਿਸੇ ਗਰੀਬ ਦੀ ਝੋਲੀ ਪਾ ਦਿੰਦੇ ਤੇ।
ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਜਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਆਪਾਂ ਨਵੇਂ ਨਵੇਂ ਬਲੌਗ ਤੁਹਾਡੇ ਲਈ ਲੈ ਕੇ ਜਰੂਰ ਡੇਲੀ ਹਾਜ਼ਰ ਹੋਇਆ ਕਰਾਂਗੇ, ਤੇ ਵੱਧ ਤੋਂ ਵੱਧ ਸਪੋਰਟ ਕਰੋ ਬਾਈ ਜੀ। ਧੰਨਵਾਦ ਸਾਰੇ ਵੀਰਾਂ ਦਾ।
ਹਾਂ, ਓਏ ਜ਼ੋਰ ਲੱਗ ਗਿਆ।